ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਸਾਡਾ ਨਵਾਂ ਚੈਨਲ sohal entertainment tv. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਦੀ। ਇਹ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਜਨਤਾ ਵਿਚਾਰੀ ਕੀ ਕਰੇ? ਜਨਤਾ ਤਾਂ ਕਨਫਿਊਜ਼ ਹੋਈ ਆ ਕਿ ਕਿਹਨੂੰ ਵੋਟ ਪਾਈਏ, ਹੁਣ ਕਿਹਨੂੰ ਪਰਖੀਏ। ਪਹਿਲਾਂ ਤਾਂ ਉਹਨਾਂ ਕਈ ਵਾਰ ਪਰਖਿਆ ਅਕਾਲੀਆਂ ਨੂੰ, ਫਿਰ ਕਈ ਵਾਰ ਪਰਖਿਆ ਉਹਨਾਂ ਨੇ ਕਾਂਗਰਸ ਨੂੰ, ਉਹਨਾਂ ਦੋਵਾਂ ਤੋਂ ਵੀ ਨਿਰਾਸ਼ ਹੋਏ। ਉਸ ਤੋਂ ਬਾਅਦ ਇੱਕ ਤੀਜੀ ਪਾਰਟੀ ਆਈ, ਆਮ ਆਦਮੀ ਪਾਰਟੀ। ਇਹ ਹੋਂਦ 'ਚ ਆਈ ਔਰ ਇਹਨਾਂ ਨੇ ਕਿਹਾ ਕਿ ਅਸੀਂ ਆਪ ਲੋਕਾਂ ਦੀ ਸਰਕਾਰ ਬਣਾਵਾਂਗੇ। ਪਰ ਹੋਇਆ ਕਿ ਲੋਕਾਂ ਨੇ ਇਹਨਾਂ 'ਤੇ ਭਰੋਸਾ ਕਰ ਲਿਆ ਕਿ ਸ਼ਾਇਦ ਦੇਖੋ ਇਹ ਸਾਡੀ ਹਾਲਤ ਸੁਧਾਰ ਦੇਣਗੇ, ਪੰਜਾਬ ਨੂੰ ਅੱਗੇ ਲੈ ਜਾਣਗੇ, ਪੰਜਾਬ ਦੀ ਆਰ ਆਰਥਿਕਤਾ ਨੂੰ ਲੀਹ 'ਤੇ ਪਾ ਦੇਣਗੇ। ਪਰ ਨਤੀਜਾ ਆਖਰ ਕੀ ਨਿਕਲਿਆ? ਉਹੀ ਸੇਮ ਜਿਹੜਾ ਪਹਿਲੋਂ ਨਿਕਲਦਾ ਸੀ। ਨਾ ਤਾਂ ਕੋਈ ਪਹਿਲੀਆਂ ਪਾਰਟੀਆਂ ਨੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਅਤੇ ਨਾ ਇਹਨਾਂ ਕੋਈ ਬਣਿਆ। ਜੋ ਕੰਮ ਉਹ ਕਰਦੇ ਸੀ, ਉਹੀ ਕੰਮ ਹੁਣ ਇਹ ਕਰਦੇ ਨੇ। ਉਦੋਂ ਵੀ ਨਸ਼ਾ ਵਿਕਦਾ ਸੀ, ਹੁਣ ਨਸ਼ਾ ਉਸ ਤੋਂ ਜ਼ਿਆਦਾ ਵਿਕ ਰਿਹਾ। ਉਦੋਂ ਵੀ ਕਰਪਸ਼ਨ ਹੈਗੀ ਸੀ, ਹੁਣ ਵੀ ਕਰਪਸ਼ਨ ਹੈਗੀ ਆ। ਜਨਤਾ ਤਾਂ ਬਹੁਤ ਕਨਫਿਊਜ਼ ਹੋਈ ਆ ਕਿ ਹੁਣ ਕੀ ਕਰੀਏ, ਵੋਟ ਪਾਈਏ ਕਿਹਨੂੰ, ਕਿਹਨੂੰ ਵੋਟ ਪਾਈਏ ਕਿ ਜੋ ਸਾਡੀ ਹਾਲਤ ਨੂੰ ਸੁਧਾਰੇ, ਪੰਜਾਬ ਨੂੰ ਅੱਗੇ ਲਿਜਾਵੇ। ਦੋਸਤੋ, ਜੇ ਸਾਡੇ ਪੰਜਾਬ ਨੂੰ ਤਾਂ ਕਰਪਸ਼ਨ ਮਾਰ ਗਈ, ਭ੍ਰਿਸ਼ਟ ਅਫਸਰ, ਭ੍ਰਿਸ਼ਟ ਲੀਡਰ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਨਾ ਸਾਰੇ ਅਫਸਰਾਂ ਨੂੰ ਕਹਿੰਦਾ ਹੈ, ਨਾ ਸਾਰੇ ਲੀਡਰਾਂ ਨੂੰ ਕਹਿੰਦਾ, ਮੈਂ ਸਿਰਫ ਕਹਿੰਦਾ ਭ੍ਰਿਸ਼ਟ ਲੀਡਰ ਅਤੇ ਭ੍ਰਿਸ਼ਟ ਅਫਸਰ। ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਪੰਜਾਬ ਨੂੰ ਲੁੱਟ ਲੁੱਟ ਕੇ ਖਾ ਖਾ ਲਿਆ ਇਹਨਾਂ ਲੋਕਾਂ ਨੇ ਔਰ ਇਹਨਾਂ ਨੇ ਪੰਜਾਬ ਨੂੰ ਕਰਜ਼ਾਈ ਕਰਤਾ ਹੈ। ਦੇਖੋ, ਕੋਈ ਅਫਸਰ ਫੜਿਆ ਜਾਂਦਾ ਹੈ, ਕਰੋੜਾਂ ਰੁਪਈਏ ਉਹਦੇ ਘਰੋਂ ਨਿਕਲਦੇ ਨੇ। ਕੋਈ ਲੀਡਰ ਫੜਿਆ ਜਾਂਦਾ ਹੈ, ਕਰੋੜਾਂ ਦੀ ਜਾਇਦਾਦ ਉਹਦੇ ਕੋਲ ਬਰਾਮਦ ਹੁੰਦੀ ਹੈ। ਇਹ ਕਿੱਥੋਂ ਐਡੀ ਜਲਦੀ ਦੋ ਚੌ ਦੋ ਸਾਲਾਂ 'ਚ ਕਿੱਥੋਂ ਇੰਨੀ ਜ ਯਾਨੀ ਕਿ ਜਾਇਦਾਦ ਆ ਜਾਂਦੀ ਹੈ, ਕਿੱਥੋਂ ਬਣਾ ਲੈਂਦੇ ਨੇ? ਇਹਦਾ ਮਤਲਬ ਇਹੋ ਹੀ ਆ, ਜਨਤਾ ਦਾ ਪੈਸਾ ਹੈ, ਲੁੱਟ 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 ਖਾਈ ਜਾਂਦੇ ਨੇ।
ਤੇ ਪੰਜਾਬ ਦਾ ਹਾਲਤ ਵੇਖ ਲਓ, ਉਹੀ ਟੁੱਟੀਆਂ ਸੜਕਾਂ, ਥਾਂ ਥਾਂ ਗੰਦਗੀ ਦੇ ਢੇਰ, ਕੋਈ ਨੌਕਰੀ ਨਹੀਂ, ਨਸ਼ੇ ਗਲੀਆਂ 'ਚ ਵਿਕਦੇ ਫਿਰਦੇ ਨੇ, ਭ੍ਰਿਸ਼ਟਾਚਾਰ ਹਰ ਦਫ਼ਤਰ 'ਚ ਵੜਿਆ ਹੋਇਆ ਏ, ਕੋਈ ਬੰਦਾ ਇਨਸਾਫ ਨਹੀਂ ਲੈ ਸਕਦਾ। ਕਿਉਂਕਿ ਜਿੱਥੇ ਭ੍ਰਿਸ਼ਟਾਚਾਰ ਦਾ ਕਾਨੂੰਨ ਚੱਲ ਪਏ ਨਾ, ਉੱਥੇ ਫਿਰ ਇਨਸਾਫ ਨਹੀਂ ਮਿਲ ਸਕਦਾ, ਕਿਉਂਕਿ ਇਨਸਾਫ ਦੇ ਅੱਗੇ ਫਿਰ ਭ੍ਰਿਸ਼ਟਾਚਾਰ ਦੀ ਕੰਧ ਆ ਜਾਂਦੀ ਹੈ। ਉੱਥੇ ਫਿਰ ਚੱਲਦਾ ਹੈ ਪੈਸਾ, ਪੈਸੇ ਨਾਲ ਹੀ ਇਨਸਾਫ ਮਿਲਦਾ ਹੈ। ਦੱਸੋ ਫਿਰ ਗਰੀਬ ਬੰਦਾ ਜਿਹੜਾ ਪਹਿਲੋਂ ਹੀ ਭੁੱਖਾ ਮਰਨ ਡਿਆ ਹੈ, ਕਰਜ਼ਾਈ ਹੈ, ਉਹ ਕਿੱਥੋਂ ਪੈਸਾ ਲਾ ਕੇ ਇਨਸਾਫ ਲਊਗਾ? ਆਮ ਆਦਮੀ ਪਾਰਟੀ ਦੇ ਵੀ ਹੁਣ ਦੇਖੋ ਪੀਰੀਅਡ ਪੂਰਾ ਹੋਣ ਵਾਲਾ ਹੈ, ਅਜੇ ਤੱਕ ਕੋਈ ਸੁਧਾਰ ਨਹੀਂ ਪੰਜਾਬ 'ਚ ਹੋਇਆ। ਇੱਥੋਂ ਤੱਕ ਸਗੋਂ ਕਿ ਅੱਗੇ ਨਾਲੋਂ ਵੀ ਕਈ ਚੀਜ਼ਾਂ ਖਰਾਬ ਜ਼ਿਆਦਾ ਹੋ ਗਈਆਂ, ਜਿਵੇਂ ਨਸ਼ਾ ਅੱਗੇ ਜ਼ਿਆਦਾ ਵਿਕਣ ਲੱਗ ਪਿਆ, ਕਰਪਸ਼ਨ ਅੱਗੇ ਜ਼ਿਆਦਾ ਹੋ ਗਈ ਆ, ਕਰਪਸ਼ਨਾਂ ਦੇ ਰੇਟ ਵੱਧ ਗਏ ਅੱਗੇ ਨਾਲੋਂ ਇਹਨਾਂ ਦੇ ਰਾਜ 'ਚ। ਇਹਦਾ ਇਹ ਮਤਲਬ ਨਹੀਂ ਕਿ ਗੌਰਮੈਂਟ ਨੂੰ ਪਤਾ ਨਹੀਂ ਹੈ, ਪਰ ਜੇ ਗੌਰਮੈਂਟ ਦੇ ਬੰਦੇ ਹੀ ਆਪ ਕਰਾਉਂਦੇ ਫਿਰ ਕਰਪਸ਼ਨ ਕਿਵੇਂ ਹੱਲ ਹੋ ਸਕਦੀ ਹੈ? ਜਦੋਂ ਗੌਰਮੈਂਟ ਬੰਦੇ ਖੁਦ ਕਰਪਸ਼ਨ ਕਰਾ ਰਹੇ ਨੇ ਔਰ ਮਿਲੀ ਭੁਗਤਣਾ ਕਰਾ ਰਹੇ ਨੇ, ਭ੍ਰਿਸ਼ਟ ਅਫਸਰਾਂ ਰਲ ਕੇ ਕਰਾ ਰਹੇ ਨੇ, ਤੇ ਫਿਰ ਇਹ ਕਰਪਸ਼ਨ ਖਤਮ ਕਿਵੇਂ ਹੋਊਗੀ? ਇਹ ਤਾਂ ਉੱਪਰੋਂ ਠਾਂਹ ਆਉਂਦੀ ਆ ਨਾ, ਥੱਲੇ ਤੋਂ ਨਾ ਤਾਂ ਜਾਂਦੀ। ਮੰਨ ਲਓ ਇੱਕ ਉਦਾਹਰਨ ਤੌਰ 'ਤੇ ਇੱਕ ਥਾਣੇ ਦਾ ਥਾਣੇ ਦਾ ਐਸ ਐਚ ਓ ਬੜਾ ਇਮਾਨਦਾਰ ਆ, ਇਨਸਾਫ ਦੇਣ ਵਾਲਾ ਹੈ, ਤੇ ਉਹਦੇ ਥੱਲੇ ਕਿਸੇ ਹੌਲਦਾਰ ਦੇ ਸਿਪਾਹੀ ਜ਼ਰੂਰਤ ਨਹੀਂ ਉਹ ਕਰਪਸ਼ਨ ਕਰ ਜੇ। ਕਿਉਂ? ਉਹਨੂੰ ਪਤਾ ਕਿ ਮੇਰਾ ਉੱਪਰਲਾ ਅਫਸਰ ਇਮਾਨਦਾਰ ਹੈ, ਮੈਨੂੰ ਉਹਨੇ ਬਖਸ਼ਣਾ ਨਹੀਂ ਗਾ। ਕਰਪਸ਼ਨ ਉਦੋਂ ਨਹੀਂ ਜੋ ਥੱਲੇ ਇਹ ਪਤਾ ਹੁੰਦਾ ਕਿ ਉੱਪਰਲਾ ਅਫਸਰ ਵੀ ਕਰਪਟ ਆ, ਭ੍ਰਿਸ਼ਟ ਆ, ਔਰ ਸਗੋਂ ਉਲਟਾ ਵੱਡੇ ਅਫਸਰ ਛੋਟਾ ਅਫਸਰਾਂ ਕੋਲੋਂ ਇਹ ਕੰਮ ਕਰਾਉਂਦੇ ਨੇ। ਥਾਣਿਆਂ ਦੀ ਬੋਲੀਆਂ ਲੱਗਦੀਆਂ ਨੇ, ਜਿੱਥੇ ਚੰਗੀ ਜਗ੍ਹਾ ਤੋਂ ਬਦਲੀ ਕਰਦੇ ਪੈਸੇ ਲੱਗਦੇ ਨੇ। ਕਰਪਸ਼ਨ ਜੜ੍ਹ 'ਚ ਵੜੀ ਹੋਈ ਹੈ, ਤੇ ਫਿਰ ਕਿੱਥੋਂ ਉਹ ਬੰਦਾ ਜਿਹਨੇ ਪੈਸੇ ਦੇ ਕੇ ਕਰੋੜਾਂ ਕਰੋੜਾਂ ਰੁਪਏ ਦੇ ਕੇ ਬਦਲੀ ਕਰਾਉਣੀ ਹੈ, ਤਾਂ ਫਿਰ ਕਿੱਥੇ ਜਾ ਕੇ ਇਨਸਾਫ ਕਰੂ? ਉਹਨੇ ਫਿਰ ਬਾਅਦ ਪੈਸੇ ਹੀ ਖਾਣਾ। ਇਹ ਸਾਰਾ ਤਾਣਾ ਬਾਣਾ ਉਲਝਿਆ ਪਿਆ ਹੈ, ਕੋਈ ਇਹਦਾ ਹੱਲ ਦਿਖਦਾ ਨਹੀਂ ਗਾ। ਇਹ ਹੁਣ ਪਤਾ ਨਹੀਂ ਪੰਜਾਬ ਦਾ ਬਣਨਾ ਕੀ ਹੈ, ਕੀ ਨਹੀਂ ਬਣਨਾ। ਇੱਥੇ ਜਿਹੜਾ ਆਉਂਦਾ, ਜਿਹਦੀ ਸਰਕਾਰ ਆਉਂਦੀ, ਲੁੱਟੀ ਜਾਂਦੇ, ਖਾਈ ਜਾਂਦੇ ਆ। ਜੇ ਕੋਈ ਖਿਲਾਫ ਬੋਲਦਾ, ਸਿੱਧਾ ਪਰਚਾ ਠੋਕ ਦਿੰਦੇ ਨੇ। ਅਤੇ ਜੇ ਕੋਈ ਮੰਨ ਲਓ ਕਿ ਨਸ਼ਿਆਂ ਦੇ ਵਿਰੁੱਧ ਗੱਲ ਕਰਦਾ ਤਾਂ ਉਹਦੇ ਉੱਤੇ ਕੇਸ ਪਾ ਦਿੰਦੇ ਨੇ। ਕਹਿਣ ਤੋਂ ਭਾਵ ਵੀ ਅਸੀਂ ਲੁੱਟਣਾ ਏ, ਪਰ ਤੁਸੀਂ ਕੋਈ ਬੋਲੋ ਨਾ, ਜੇ ਬੋਲੋਗੇ ਤਾਂ ਤੁਹਾਨੂੰ ਕੁੱਟ ਪਊਗੀ, ਤੁਹਾਡੇ ਪਰਚੇ ਪੈਣਗੇ। ਇਹ ਹਾਲਾਤ ਨੇ ਪੰਜਾਬ ਦੇ।
ਹੁਣ ਤਾਂ ਐਂ ਲੱਗਦਾ ਕਿ ਪੰਜਾਬ ਦਾ ਰੱਬ ਰਾਖਾ ਹੈ। ਬੱਚੇ ਸਾਰੇ ਬਾਹਰ ਜਾ ਰਹੇ ਨੇ, ਨੌਕਰੀ ਇੱਥੇ ਕੋਈ ਹੈ ਨਹੀਂ ਗੀ। ਜੇ ਇਸ ਤਰ੍ਹਾਂ ਹੀ ਬੱਚੇ ਸਾਰੇ ਬਾਹਰ ਚਲੇ ਗਏ ਤਾਂ ਦੋਸਤੋ, ਉਹ ਦਿਨ ਦੂਰ ਨਹੀਂ ਜਦੋਂ ਪੰਜਾਬ 'ਚ ਪੰਜਾਬੀ ਘੱਟ ਗਿਣਤੀ 'ਚ ਰਹਿ ਜਾਣਗੇ। ਇੱਥੇ ਬਾਹਰਲੇ ਸੂਬਿਆਂ ਦੇ ਲੋਕ ਆ ਕੇ ਵਸਣਗੇ ਤਾਂ ਉਹਨਾਂ ਦਾ ਰਾਜ ਹੋ ਜਾਏਗਾ। ਉਦੋਂ ਫਿਰ ਪੰਜਾਬੀ ਦੇ ਪੰਜਾਬ 'ਚ ਕੋਈ ਮੁਕਤ ਨਹੀਂ ਰਹਿ ਗਈ, ਉਹ ਉਲਟਾ ਪੰਜਾਬੀ ਨੂੰ ਛਿੱਤਰ ਮਾਰਨਗੇ ਆ ਕੇ, ਕਿਉਂਕਿ ਉਹ ਘੱਟ ਗਿਣਤੀ ਹੋ ਜਾਣੀ ਆ। ਹੁਣ ਤਾਂ ਉਹ ਤਾਂ ਅਜੇ ਵੀ ਨਹੀਂ ਡਰਦੇ, ਅਜੇ ਥੋੜ੍ਹੇ ਆ, ਅਜੇ ਉਹ ਘੱਟ ਗਿਣਤੀ 'ਚ ਆ, ਅਜੇ ਤਾਂ ਨਹੀਂ ਪਰਵਾਹ ਕਰਦੇ। ਜਿੱਦਣ ਉਹ ਯਾਨੀ ਕਿ ਬਹੁਮਤ 'ਚ ਆ ਗਏ, ਪੰਜਾਬੀ ਘੱਟ ਗਏ ਪੰਜਾਬ 'ਚੋਂ, ਉਦੋਂ ਪੰਜਾਬੀਆਂ ਦਾ ਕੀ ਹਾਲ ਹੋਊ। ਇਹ ਬੜੀਆਂ ਗੱਲਾਂ ਦੂਰ ਦੀਆਂ ਨੇ ਅਤੇ ਸੋਚ ਵਿਚਾਰਨ ਵਾਲੀ ਗੱਲਾਂ ਨੇ। ਹੁਣ ਤਾਂ ਲਾਲਚ ਕਰ ਕਰਕੇ ਅਸੀਂ ਆਪਣਾ ਵੀ ਪੰਜਾਬ ਨੂੰ ਬੇੜਾ ਗਰਕ ਕਰਨ ਡਏ ਹਾਂ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਹੁਣ ਇੰਨੇ ਲੋਕ ਬਾਹਰੋਂ ਆ ਚੁੱਕੇ ਜਿਨ੍ਹਾਂ ਦਾ ਕੋਈ ਆਇਡੈਂਟੀ ਨਹੀਂ ਹੈ, ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈ, ਨਾ ਉਹਨਾਂ ਦਾ ਇੱਥੇ ਕੋਈ ਪੁੱਛਗਿੱਛ ਹੁੰਦੀ ਹੈ ਕਿ ਕਿੱਥੋਂ ਆਏ ਹੋ, ਕੀ ਤੁਹਾਡੀ ਬੈਕਗਰਾਉਂਡ ਆ। ਜਿਹੜਾ ਆਉਂਦਾ ਮਰਜ਼ੀ ਵੋਟ ਬਣਾ ਲੈਂਦਾ, ਇੱਥੇ ਟੌਰ ਨਾਲ ਰਹੀ ਜਾਂਦਾ। ਉਹ ਫਿਰ ਦਿਨ, ਉਹ ਵੀ ਦਿਨ ਦੂਰ ਨਹੀਂ ਜਦੋਂ ਦੇਖਿਆ ਯੂਪੀ 'ਚ ਕਿਸ ਤਰ੍ਹਾਂ ਦੰਗੇ ਹੁੰਦੇ ਨੇ, ਕਈ ਉਹ ਸੁਣਿਆ ਵੀ ਉਹਨੇ ਉਹਦਾ ਸਿਰ ਵੱਢਤਾ, ਉਹਨੇ ਉਹਦਾ ਸਿਰ ਵੱਢਤਾ। ਇਹੋ ਹਾਲਤ ਪੰਜਾਬ ਦੇ ਬਣੂ ਬਣਨਗੀ ਜਦੋਂ ਤੱਕ ਲੋਕ ਘੱਟ ਗਿਣਤੀ ਹੋ ਗਏ। ਫਿਰ ਪੰਜਾਬੀਆਂ ਦਾ ਇਹ ਹਾਲ ਹੋਣਾ ਹੈ, ਪੰਜਾਬੀਆਂ ਨੇ ਕੁੱਟ ਖਾਣੀ ਹੈ ਬਾਹਰਲੇ ਬੰਦਿਆਂ ਤੋਂ। ਅਤੇ ਅਜੇ ਵੀ ਯਾਨੀ ਕਿ ਡੁੱਲ੍ਹੇ ਬੇਰਾਂ ਕੋਈ ਵਿਗੜਿਆ ਨਹੀਂ ਗਾ। ਗੌਰਮੈਂਟ ਸੋਚੇ, ਗੱਭਰੂ ਬਾਹਰ ਨਾ ਜਾਣ, ਪੰਜਾਬ ਦਾ ਪੈਸਾ ਬਾਹਰ ਨਾ ਜਾਵੇ, ਪੰਜਾਬ 'ਚ ਰਵੇ। ਕਿ ਇਸ ਤਰ੍ਹਾਂ ਪੰਜਾਬ ਦਾ ਪੈਸਾ ਬਾਹਰ ਚਲਾ ਗਿਆ ਤਾਂ ਕਾਰੋਬਾਰ ਅਫੈਕਟ ਹੋਣਗੇ, ਕਾਰੋਬਾਰ ਅਫੈਕਟ ਹੋਣਗੇ ਤਾਂ ਹੋਰ ਬੇਰੁਜ਼ਗਾਰੀ ਵਧੇਗੀ, ਹੋਰ ਫਿਰ ਜਾਣੀ ਕਿ ਹਾਲਾਤ ਖਰਾਬ ਹੋਣਗੇ। ਅਤੇ ਮੈਂ ਅਖੀਰ ਦੇ ਵਿੱਚ ਕੋਈ ਵੀ ਗੌਰਮੈਂਟ ਆਵੇ, ਮੈਨੂੰ ਇਹ ਨਹੀਂ ਮਤਲਬ ਕਿ ਕਾਂਗਰਸ ਆਵੇ ਜਾਂ ਅਕਾਲੀ ਆਉਣ ਜਾਂ ਆਪ ਆਵੇ ਜਾਂ ਭਾਜਪਾ ਆਵੇ, ਕੋਈ ਵੀ ਪਾਰਟੀ ਆਵੇ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਕਹਿੰਦੇ ਹਾਂ ਜਿਹੜਾ ਵੀ ਆਵੇ ਪੰਜਾਬ ਦਾ ਸੋਚੇ, ਪੰਜਾਬ ਨੂੰ ਆਰਥਿਕਤਾ 'ਤੇ ਲਿਆਵੇ, ਪੰਜਾਬ ਨੂੰ ਖੁਸ਼ਹਾਲ ਬਣਾਵੇ, ਜਨਤਾ ਸੁਖੀ ਹੋਵੇ ਤਾਂ ਫਿਰ ਫਾਇਦਾ ਹੈ। ਜਨਤਾ ਨੂੰ ਦੇ ਵਾਸਤੇ ਉਹ ਸਰਕਾਰ ਚੰਗੀ ਹੈ ਜਿਹੜਾ ਉਹਦਾ ਭਲਾ ਕਰਦੀ ਹੈ। ਅਤੇ ਜੇ ਜਿਹੜੀ ਸਰਕਾਰ ਆ ਕੇ ਆਪਣੇ ਢਿੱਡ ਭਰਦੀ ਹੈ ਤਾਂ ਉਹ ਫਿਰ ਜਨਤਾ ਵਾਸਤੇ ਮਾੜੀ ਹੈ। ਅਤੇ ਅਖੀਰ 'ਚ ਮੈਂ ਆਖਾਂਗਾ ਸਾਰਿਆਂ ਨੂੰ ਕਿ ਭਰਾਵੋ, ਤੁਸੀਂ ਵੀ ਪੰਜਾਬ 'ਚੋਂ ਗਏ ਜੋ, ਪੰਜਾਬ ਦੇ 'ਚੋਂ ਪੈਦਾ ਹੋਏ ਲੀਡਰ ਸਾਰੇ, ਇਹ ਪੰਜਾਬ ਦੀ ਧਰਤੀ 'ਚ ਪਲੇ ਜੋ, ਇੱਥੇ ਖੇਡੇ ਹੋ, ਇੱਥੇ ਤੁਹਾਡਾ ਬਚਪਨ ਜਵਾਨੀ ਗੁਜ਼ਰੀ ਆ, ਅਤੇ ਕਿਰਪਾ ਕਰਕੇ ਪੰਜਾਬ ਦਾ ਭਲਾ ਕਰੋ, ਪੰਜਾਬ ਨੂੰ ਬਚਾਓ, ਪੰਜਾਬ ਨੂੰ ਆਰਥਿਕ ਲੀਹਾਂ 'ਤੇ ਪਾਓ, ਤਾਂ ਜੋ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਨੇ ਉਹ ਇੱਥੇ ਰਹਿ ਕੇ ਕੰਮ ਕਾਰ ਕਰ ਸਕਣ। ਇੱਥੇ ਤਾਂ ਹੁਣ ਇਹ ਹਾਲਾਤ ਬਣੇ ਪਏ ਨੇ ਕਿ ਜਿਹੜਾ ਕੋਈ ਵਿਚਾਰਾ ਕੋਈ ਮਾੜਾ ਮੋਟਾ ਕੰਮ ਕਰ ਤਰੱਕੀ ਕਰਦਾ, ਉਹਨੂੰ ਉਸ ਵੇਲੇ ਫਿਰੌਤ ਦੀ ਚਿੱਠੀ ਆ ਜਾਂਦੀ ਹੈ।
ਵੀ ਪੰਜੀ ਲੱਖ ਦੇ, ਵੀਹ ਲੱਖ ਦੇ, ਜੇ ਨਹੀਂ ਦਿੰਦਾ ਚੁੱਕ ਕੇ ਲੈ ਜਾਂਦੇ ਜਾਂ ਗੋਲੀ ਮਾਰ ਦਿੰਦੇ ਆ ਕੇ। ਸ਼ਰੇਆਮ ਚਿੱਠੀਆਂ ਆਉਂਦੀਆਂ ਨੇ, ਕੋਈ ਪੁੱਛਣ ਵਾਲਾ ਨਹੀਂ ਹੈ। ਇਸ ਕਰਕੇ ਹੁਣੇ ਸੋਚਣਾ ਪੈਣਾ ਹੈ ਤੇ ਨਹੀਂ ਤੇ ਉਹ ਦਿਨ ਦੂਰ ਨਹੀਂ ਜਿੱਦਣ ਇਹ ਪੰਜਾਬ ਪੰਜਾਬ ਨਹੀਂ ਰਹਿਣਾ, ਇਹ ਪੰਜਾਬ ਦੇ ਇਹ ਤਸਵੀਰ ਨਹੀਂ ਰਹਿਣੀ। ਔਰ ਮੈਂ ਲੀਡਰਾਂ ਨੂੰ, ਅਫਸਰਾਂ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਬਾਰੇ ਸਾਰੇ ਰਲ ਕੇ ਸੋਚੋ, ਪੰਜਾਬ ਨੂੰ ਅੱਗੇ ਲਿਜਾਓ। ਅਤੇ ਅਖੀਰ 'ਚ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।